ਜੇਠ ਦਾ ਮਹੀਨਾ ਚੜ੍ਹਦਿਆਂ ਹੀ ਗਰਮੀ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਜੇ ਹੁਣ ਦੇਖਿਆ ਜਾਵੇ ਤਾਂ ਬਠਿੰਡੇ ਦਾ ਤਾਪਮਾਨ 44-45 ਦੇ ਆਸ-ਪਾਸ ਚੱਲ ਰਿਹਾ ਹੈ। ਕੱਲ੍ਹ ਦਾ ਤਾਪਮਾਨ 45 ਡਿਗਰੀ ਰਿਕਾਰਡ ਕੀਤਾ ਗਿਆ ਸੀ। ਦਿਨ ਦਾ ਤਾਪਮਾਨ 45 ਡਿਗਰੀ, ਜਾਣੀ ਕਿ ਆਮ ਨਾਲੋਂ 3 ਡਿਗਰੀ ਵੱਧ, ਅਤੇ ਰਾਤ ਦਾ ਤਾਪਮਾਨ 30 ਡਿਗਰੀ, ਆਮ ਨਾਲੋਂ 5 ਡਿਗਰੀ ਵੱਧ ਰਿਕਾਰਡ ਕੀਤਾ ਗਿਆ ਸੀ, ਜਿਸ ਕਾਰਨ ਕਾਫੀ ਗਰਮੀ ਮਹਿਸੂਸ ਹੋ ਰਹੀ ਹੈ। ਪਰ ਜੋ ਸੋਸ਼ਲ ਮੀਡੀਆ 'ਤੇ ਅਫਵਾਹਾਂ ਉੱਡ ਰਹੀਆਂ ਹਨ ਕਿ 2 ਜੂਨ ਤੋਂ 45 ਤੋਂ 55 ਡਿਗਰੀ ਤਾਪਮਾਨ ਹੋਵੇਗਾ, ਇਸ ਲਈ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਪਰ ਅਜਿਹੀ ਕੋਈ ਗੱਲ ਨਹੀਂ, ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ। ਡਾਕਟਰ ਜਤਿੰਦਰ ਕੌਰ, ਮੌਸਮ ਵਿਗਿਆਨੀ ਬਠਿੰਡਾ ਨੇ ਦੱਸਿਆ ਕਿ ਬਠਿੰਡਾ ਦਾ ਤਾਪਮਾਨ 44-45 ਡਿਗਰੀ ਦੇ ਆਸ-ਪਾਸ ਚੱਲ ਰਿਹਾ ਹੈ ਅਤੇ ਕੱਲ੍ਹ ਦਾ ਤਾਪਮਾਨ 45 ਡਿਗਰੀ ਰਿਕਾਰਡ ਕੀਤਾ ਗਿਆ ਸੀ। ਪਿਛਲੇ ਸਾਲ 28 ਮਈ ਨੂੰ ਬਠਿੰਡਾ ਜ਼ਿਲ੍ਹੇ ਵਿੱਚ 47.8 ਡਿਗਰੀ ਵੱਧ ਤੋਂ ਵੱਧ ਤਾਪਮਾਨ ਰਿਕਾਰਡ ਕੀਤਾ ਗਿਆ ਸੀ। 25 ਤਰੀਕ ਨੂੰ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਹਵਾਵਾਂ ਅਤੇ ਚਮਕ ਗਰਜ ਹੋਣ ਦੀ ਸੰਭਾਵਨਾ ਹੈ। ਉਹਨਾਂ ਇਹ ਵੀ ਕਿਹਾ ਕਿ ਸੋਸ਼ਲ ਮੀਡੀਆ 'ਤੇ ਅਫਵਾਹਾਂ ਉੱਡ ਰਹੀਆਂ ਹਨ ਕਿ 2 ਜੂਨ ਤੋਂ ਤਾਪਮਾਨ 45 ਤੋਂ 55 ਡਿਗਰੀ ਤੱਕ ਜਾ ਸਕਦਾ ਹੈ, ਇਹ ਅਫਵਾਹਾਂ ਹਨ। IMD ਵੱਲੋਂ ਅਜਿਹੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਉਹਨਾਂ ਕਿਸਾਨ ਵੀਰਾਂ ਨੂੰ ਵੀ ਅਪੀਲ ਕੀਤੀ ਕਿ ਗਰਮੀ ਜ਼ਿਆਦਾ ਹੋਣ ਕਾਰਨ ਨਰਮੇ ਨੂੰ ਹਲਕੀ ਰੌਣੀ ਕਰਨੀ ਚਾਹੀਦੀ ਹੈ ਅਤੇ ਫਲਦਾਰ ਬੂਟਿਆਂ ਦੇ ਮੁੱਢਾਂ 'ਤੇ ਕਲੀ ਕਰ ਦੇਣੀ ਚਾਹੀਦੀ ਹੈ, ਜਿਸ ਨਾਲ ਫਸਲਾਂ ਅਤੇ ਬੂਟੇ ਗਰਮੀ ਤੋਂ ਬਚ ਸਕਣਗੇ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹੈ ਡਾਕਟਰ ਜਤਿੰਦਰ ਕੌਰ, ਮੌਸਮ ਵਿਗਿਆਨੀ ਬਠਿੰਡਾ।
ਮੇਰਾ ਨਾਮ ਹੈ ਜੀ ਡਾਕਟਰ ਜਤਿੰਦਰ ਕੌਰ। ਮੇਰੀ ਡੈਜ਼ਿਗਨੇਸ਼ਨ ਹੈ ਖੇਤੀ ਐਗਰੋਮੀਟਰੋਲੋਜਿਸਟ, ਖੇਤੀ ਮੌਸਮ ਵਿਗਿਆਨੀ।
ਹੁਣ ਗਰਮੀ ਮੌਸਮ ਆ ਗਿਆ, ਕਿਸ ਤਰ੍ਹਾਂ ਦੇ ਮੌਸਮ ਦਾ?
ਜਿਵੇਂ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਹਫ਼ਤੇ ਤੋਂ ਜਿਹੜੇ ਤਾਪਮਾਨ ਨੇ ਉਹ 40 ਤੋਂ ਉੱਪਰ ਚੱਲ ਰਹੇ ਨੇ। ਬਠਿੰਡਾ ਜ਼ਿਲ੍ਹੇ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਤਾਪਮਾਨ, ਜਿਹਨੂੰ ਆਪਾਂ ਦਿਨ ਦਾ ਤਾਪਮਾਨ ਕਹਿੰਦੇ ਹਾਂ, ਉਹ ਆਪਣਾ 44-45 ਦੇ ਆਸ-ਪਾਸ ਚੱਲ ਰਿਹਾ। ਜਿਵੇਂ ਬੀਤੇ ਕੱਲ੍ਹ ਜਿਹੜਾ ਵੱਧ ਤੋਂ ਵੱਧ ਤਾਪਮਾਨ ਸੀ, ਉਹ 45 ਡਿਗਰੀ ਰਿਕਾਰਡ ਕੀਤਾ ਗਿਆ ਤੇ ਜਿਹੜੇ ਆਪਣੇ ਰਾਤ ਦੇ ਤਾਪਮਾਨ ਨੇ, ਉਹਨਾਂ ਵਿੱਚ ਵੀ ਬਹੁਤ ਜ਼ਿਆਦਾ ਵਾਧਾ ਹੋਇਆ, 30 ਦੇ ਆਸ-ਪਾਸ ਚੱਲ ਰਹੇ ਨੇ, 30 ਡਿਗਰੀ ਸੈਲਸੀਅਸ। ਮਤਲਬ ਜੇ ਆਪਾਂ ਓਵਰਆਲ ਗੱਲ ਕਰੀਏ ਤਾਂ ਜਿਹੜਾ ਵੱਧ ਤੋਂ ਵੱਧ ਤਾਪਮਾਨ ਹੈ, ਉਹ ਨਾਰਮਲ ਦੇ ਨਾਲ 3 ਡਿਗਰੀ ਸੈਲਸੀਅਸ ਉੱਪਰ ਚੱਲ ਰਹੇ ਨੇ ਤੇ ਜਿਹੜਾ ਆਪਣਾ ਰਾਤ ਦਾ ਤਾਪਮਾਨ ਹੈ, ਉਹ 5 ਡਿਗਰੀ ਸੈਲਸੀਅਸ ਨਾਰਮਲ ਤੋਂ ਉੱਪਰ ਚੱਲ ਰਹੇ, ਜਿਸ ਕਰਕੇ ਆਪਾਂ ਦੇਖ ਰਹੇ ਹਾਂ ਕਿ ਰਾਤ ਨੂੰ ਵੀ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਤੇ ਇਸ ਦੇ ਲਈ IMD ਵੱਲੋਂ 21 ਤੋਂ ਲੈ ਕੇ 23 ਮਈ ਤੱਕ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ, ਜਿਹਦੇ ਵਿੱਚ ਹੀਟ ਵੇਵ ਤੇ ਵਾਰਮ ਨਾਈਟਸ ਦੀ ਵਾਰਨਿੰਗ ਹੈ। ਤੇ IMD ਵੱਲੋਂ 25 ਮਈ ਨੂੰ ਗਰਜ ਚਮਕ ਅਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਵੀ ਪ੍ਰਗਟਾਈ ਗਈ ਹੈ 25 ਮਈ ਨੂੰ ਬਠਿੰਡਾ ਜ਼ਿਲ੍ਹੇ ਵਿੱਚ। ਨਹੀਂ, ਬਠਿੰਡੇ ਦੇ ਵਿੱਚ ਐਵੇਂ ਦੀ ਕੋਈ ਵੀ ਸੰਭਾਵਨਾ ਨਹੀਂ ਹੈਗੀ। ਇਹ ਆਪਣੇ ਜਿਹੜੇ ਗੜੇ ਵਗੈਰਾ ਸੀ, ਇਹ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਇੱਧਰਲੇ ਜ਼ਿਲ੍ਹਿਆਂ ਦੇ ਵਿੱਚ IMD ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ।
ਕੋਈ ਤੇਜ਼ ਹਵਾ?
25 ਤਰੀਕ ਨੂੰ ਆਪਣੇ 40 ਤੋਂ 50 ਕਿਲੋਮੀਟਰ ਪ੍ਰਤੀ ਘੰਟਾ ਦੀ ਸੰਭਾਵਨਾ ਨਾਲ ਤੇਜ਼ ਹਵਾਵਾਂ ਚੱਲਣ ਦੀ ਫੋਰਕਾਸਟ।
ਉਸ ਤੋਂ ਪਹਿਲਾਂ 2 ਤਰੀਕ ਤੋਂ ਬਾਅਦ ਜਦ 45 ਤੋਂ 55 ਡਿਗਰੀ ਤੱਕ ਤਾਪਮਾਨ ਦਾ ਸਹੀ ਹੈ ਕਿ ਹਵਾ?
ਨਹੀਂ ਜੀ, IMD ਵੱਲੋਂ ਐਵੇਂ ਦਾ ਕੁਝ ਵੀ ਹਾਲੇ ਫੋਰਕਾਸਟ ਨਹੀਂ ਕੀਤੀ ਗਈ ਵੀ 45 ਤੋਂ 50 ਡਿਗਰੀ ਸੈਲਸੀਅਸ ਤੋਂ ਉੱਪਰ ਤਾਪਮਾਨ ਦਾ। ਤਾਂ ਇਹਨਾਂ ਨੂੰ ਆਪਾਂ ਸਿਰਫ ਫਿਲਹਾਲ ਅਫਵਾਹ ਹੀ ਕਹਿ ਸਕਦੇ ਹਾਂ, ਜਦ ਤੱਕ IMD ਵੱਲੋਂ ਕੋਈ ਵੀ ਕੁਝ ਵੀ ਡਿਕਲੇਅਰ ਨਹੀਂ ਹੁੰਦਾ।
ਜੇ ਪਿਛਲੇ ਸਾਲ ਦਾ ਕਿੰਨਾ ਕੁ
ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ 45, 46, 47, ਮਤਲਬ ਮੈਕਸੀਮਮ ਜਿਹੜਾ ਤਾਪਮਾਨ ਹੈ ਉਹ 47.8 ਡਿਗਰੀ ਰਿਕਾਰਡ ਕੀਤਾ ਗਿਆ ਸੀ 28 ਮਈ ਬਠਿੰਡਾ ਜ਼ਿਲ੍ਹੇ ਦੇ ਵਿੱਚ।
ਹੁਣ ਇਹ ਅਫਵਾਹ ਕੀ 55 ਤੱਕ ਜਾ ਸਕਦਾ?
ਨਹੀਂ ਜੀ, 55 ਨਹੀਂ ਜਾ ਸਕਦਾ। 55 ਡਿਗਰੀ ਸੈਲਸੀਅਸ ਬਹੁਤ ਜ਼ਿਆਦਾ ਹੁੰਦਾ ਹੈ। ਜਿਵੇਂ ਆਪਾਂ 44, 45 ਦੇ ਆਸ-ਪਾਸ ਚੱਲ ਰਿਹਾ ਤਾਂ ਉਨੀ ਬਹੁਤ ਜ਼ਿਆਦਾ ਗਰਮੀ ਹੈ। 55 ਡਿਗਰੀ ਸੈਲਸੀਅਸ ਤਾਂ ਬਹੁਤ ਜ਼ਿਆਦਾ ਹੋ ਜਾਂਦਾ।
ਇਸ ਤੋਂ ਬਚਣ ਲਈ ਨਾ ਮੈਂ ਜਾਂ ਸਭ ਨੂੰ ਫਸਟ ਕੀ ਉਤਾਰ
ਜਿਵੇਂ ਆਪਾਂ ਦੇਖ ਰਹੇ ਹਾਂ ਕਿ ਨਰਮੇ ਦੀ ਬਿਜਾਈ ਚੱਲ ਰਹੀ ਹੈ, ਨਰਮਾ ਉੱਗਰ ਵੀ ਪਿਆ ਹੈਗਾ, ਤਾਂ ਬਹੁਤ ਜ਼ਿਆਦਾ ਦਿਨ ਸਮੇਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਜਿਹਦੇ ਕਰਕੇ ਬੂਟੇ ਮੁਰਝਾ ਜਾਂਦੇ। ਤਾਂ ਕਿਸਾਨ ਵੀਰਾਂ ਨੂੰ ਹਲਕੀ ਹਲਕੀ ਸਿੰਚਾਈ ਕਰਦੇ ਰਹਿਣਾ ਚਾਹੀਦਾ ਹੈ ਤਾਂ ਕਿ ਜ਼ਮੀਨ ਦੇ ਵਿੱਚ ਜਿਹੜੀ ਨਮੀ ਬਰਕਰਾਰ ਰੱਖੀ ਜਾ ਸਕੇ। ਤੇ ਜੇ ਆਪਾਂ ਫਲਦਾਰ ਬੂਟਿਆਂ ਦੀ ਗੱਲ ਕਰੀਏ ਤਾਂ ਇਸ ਗਰਮੀ ਦੇ ਨਾਲ ਜਿਹੜੇ ਫਲਦਾਰ ਬੂਟੇ ਨੇ ਉਹਨਾਂ ਦਾ ਫਲਾਂ ਦਾ ਕੇਰਾ ਵੱਧ ਜਾਂਦਾ, ਤਾਂ ਇਸ ਦੇ ਲਈ ਆਪਾਂ ਨੂੰ ਉਹਨਾਂ ਦੇ ਮੁੱਢਾਂ ਦੇ ਵਿੱਚ ਕਲੀ ਕਰ ਦੇਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਤਾਪਮਾਨ ਦੇ ਪ੍ਰਕੋਪ ਤੋਂ ਬਚਾਇਆ ਜਾ ਸਕੇ।
ਝੋਨੇ ਦੀ ਪਨੀਰੀ ਦੀ ਬਿਜਾਈ ਜਾਵੇ, ਉਸ ਦਾ ਕੋਈ ਨੁਕਸਾਨ?
ਨਹੀਂ, ਝੋਨੇ ਨੂੰ ਫਿਲਹਾਲ ਕੋਈ ਨੁਕਸਾਨ ਨਹੀਂ ਹੈ, ਕਿਉਂਕਿ ਹਾਲੇ ਪਨੀਰੀ ਦੀ ਬਿਜਾਈ ਹੀ ਚੱਲ ਰਹੀ ਹੈ।